ਮੁਕਤਸਰ ਸਾਹਿਬ ਦੇ ਪਿੰਡ ਥਾਦੇਵਾਲਾ ਤੇ ਪੁੱਟੀਵਾਲਾ ਦੇ ਵਿਚਕਾਰ ਸਥਿਤ ਜੁੜਵਾ ਨਹਿਰਾਂ ਨਾਲ ਲੱਗਦੇ ਖੇਤਾਂ ਵਿੱਚ ਦੋ ਤੋਂ ਤਿੰਨ ਫੁੱਟ ਤੱਕ ਪਾਣੀ ਖੜ ਜਾਣ ਕਾਰਨ ਕਿਸਾਨਾਂ ਦੀ ਝੋਨੇ ਦੀ ਫਸਲ ਤਬਾਹੀ ਦੇ ਕਗਾਰ ਤੇ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ ਪਾਣੀ ਜਲਦੀ ਨਾ ਨਿਕਲਿਆ ਤਾਂ ਅਗਲੀ ਫਸਲ ਬੀਜਣ ਦਾ ਵੀ ਸੰਕਟ ਖੜਾ ਹੋ ਸਕਦਾ ਹੈ। ਕਿਸਾਨਾਂ ਨੇ ਨਾਰਾਜ਼ਗੀ ਜਤਾਈ ਹੈ ਕਿ ਨਾ ਤਾਂ ਪ੍ਰਸ਼ਾਸਨ ਉਹਨਾਂ ਦੀ ਹਾਲ-ਚਾਲ ਜਾਣਨ ਆਇਆ ਤੇ ਨਾ ਹੀ ਮੁਕਤਸਰ ਸਾਹਿਬ ਦੇ ਐਮਐਲਏ ਨੇ ਕੋਈ ਕਦਮ ਚੁੱਕਿਆ। ਕਿਸਾਨਾਂ ਦਾ ਕਹਿਣਾ ਹੈ ਕਿ ਇਹ ਸਮੱਸਿਆ ਹਰ ਸਾਲ ਬਣਦੀ ਹੈ, ਪਰ ਸਰਕਾਰ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ।
ਪਾਣੀ ਆਇਆ ਹੈਗਾ ਜਿਹੜਾ
ਬਰਸਾਤਾਂ ਦਾ ਪਾਣੀ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਲਗਾਤਾਰ, ਜੇ ਬਾਰਿਸ਼ਾਂ ਘੱਟ ਹੁੰਦੀਆਂ ਤੇ ਕਦੇ ਬਚਤ ਰਹਿ ਜਾਂਦੀ ਮਾੜੀ ਮੋਟ, ਨਹੀਂ ਤਾਂ ਆਏ ਸਾਲ ਸਾਨੂੰ ਕਣਕਾਂ ਬੀਜਣ ਵੇਲੇ ਤੇ ਝੋਨੇ ਵੇਲੇ ਤਾਂ ਨਹਿਰ 'ਚ ਪਾਣੀ ਚੱਕ ਕੇ ਸਿੱਟਣੇ ਪੈਂਦਾ ਹੈ। ਕਦੇ ਕਦੇ ਪ੍ਰਸ਼ਾਸਨ ਮਾੜੀ ਮੋਟ ਪਹਿਲਾਂ ਪਹਿਲਾਂ ਦੋ ਹਜ਼ਾਰ ਤੇਰਾਂ ਮੱਦ ਕੇ, ਉਸ ਤੋਂ ਬਾਅਦ ਅਸੀਂ ਆਪ ਸਾਰਾ ਖਰਚਾ ਆਪ ਦਾ ਹੀ ਕਰਦੇ ਹਾਂ। ਐਤਕੀ ਵਾਰੀ ਵੀ ਕਿਸੇ ਪ੍ਰਸ਼ਾਸਨ ਵਗੈਰਾ ਨੇ ਕੋਈ ਇੱਥੇ ਨਹੀਂ ਪਹੁੰਚਿਆਗਾ। ਸਿਰਫ ਅਹ, ਇਕੱਠੇ ਹੋ ਕੇ ਗਏ ਸੀ ਤੇ ਰੋਜੀ ਬਰਕੰਦੀ ਵੱਲੋਂ ਦੋ ਡਰਮ ਡੀਜ਼ਲ ਦੇ ਸਾਨੂੰ ਦਿੱਤੇ ਗਏ ਹੈ, ਪਰ ਉਹ ਤਾਂ ਪਹਿਲੇ ਪਾਣੀ ਤੇ ਹੀ, ਅਹ, ਜਦੋਂ ਪਹਿਲਾਂ ਮੀਂਹ ਪੈ ਕੇ ਰੁਕ ਗਿਆ ਸੀ ਵਿੱਚ ਦੀ, ਉਹਦੇ ਤੇ ਹੀ ਖਤਮ ਹੋ ਗਏ, ਤੇ ਉਦੋਂ ਨੂੰ ਅਸੀਂ ਵੀ ਆਪਦਾ ਵੀਹ ਤੀਹ ਹਜ਼ਾਰ ਦਾ ਡੀਜ਼ਲ ਪੱਲਿਓਂ ਪਹਿਲਾਂ ਚਾਲੀ ਦਾ ਲਾ ਚੁੱਕੇ ਸਾਂ। ਹੁਣ ਪਾਣੀ ਇੰਨਾ ਹੀ ਆ ਗਿਆ ਹੈ ਕਿ ਇੱਕ ਅੱਧੇ ਬੱਸ ਦਾ ਰੋਗ ਨਹੀਂ, ਅਸੀਂ ਛੇ ਛੇ ਸੱਤ ਸੱਤ ਮੋਟਰਾਂ ਦਾ ਸਾਰਾ ਹੁਣ ਇੰਤਜ਼ਾਮ ਕੀਤਾ। ਹੁਣ ਟੋਟਲ ਬੰਦਿਆਂ ਨੇ ਆਪਦੀ ਜੇਬ ਚੋਂ ਕਿਸੇ ਨੇ ਦਸ ਹਜ਼ਾਰ, ਕਿਸੇ ਨੇ ਪੰਜ ਹਜ਼ਾਰ ਇਕੱਠਾ ਕਰਕੇ ਤੇ ਆਪਦਾ ਲਾ ਰਹੇ ਆ।
ਕਿੰਨੇ ਦਿਨ ਹੋ ਗਏ ਪਾਣੀ ਖੜੇ ਨੂੰ ਔਰ ਜਿਹੜਾ ਹੈਗਾ ਕਿੰਨੇ ਫੁੱਟ ਪਾਣੀ ਹੈ ਜਿਹੜਾ ਖੜਾ ਹੈਗਾ?
ਹੁਣ ਇਸ ਟਾਈਮ ਤਕਰੀਬਨ ਜੇ ਸਾਰਾ ਨਾਪਣਾ ਵੀ ਕਿਤੇ ਦਾ ਜ਼ਿਆਦਾ ਹੈ, ਨਹੀਂ ਤਿੰਨ ਤੋਂ ਚਾਰ ਫੁੱਟ ਪਾਣੀ ਤੇ ਖੜਾ ਸਾਰੇ ਝੋਨੇ ਵਿੱਚ।
ਕਿੰਨੇ ਦਿਨ ਹੋ ਗਏ ਇਹਨੂੰ ਖੜੇ ਨੂੰ?
ਇਹਨੂੰ ਖੜੇ ਨੂੰ ਅੱਜ ਪੂਰਾ ਹਫਤਾ ਹੋ ਚੱਲਿਆ ਜੀ।
ਇਹਦੇ ਨਿਕਾਸੀ ਦਾ ਕੋਈ ਵੀ ਰਾਹ ਨਹੀਂ?
ਬਿਲਕੁਲ ਵੀ ਨਿਕਾਸੀ ਦਾ ਨਾ ਕਿਸੇ ਪਾਸੇ ਨਹੀਂ ਜਾਂਦਾ, ਨਾ ਸੇਮ ਨਾਲੇ ਦੀ ਮੰਗ ਕੀਤੀ, ਸਾਡਾ ਨਾ ਉਹ ਨਿਕਲਿਆ, ਨਾ ਕੋਈ ਪਾਈਪਲਾਈਨ, ਨਾ ਕੁਝ ਨਹੀਂ। ਇਹ ਆਏ ਸਾਲ ਦਾ ਹੀ ਸਾਨੂੰ ਪੱਕਾ ਹੀ।
ਇਹ ਹੈ ਬਰਸਾਤੀ ਪਾਣੀ ਆ ਜਾਂ ਮੰਨ ਲਓ ਡਰੇਨਾਂ ਚੋਂ
ਨਹੀਂ ਹੈ, ਬਰਸਾਤੀ ਪਾਣੀ ਹੈ ਜੀ। ਇਹ ਜਗ੍ਹਾ ਥੋੜੀ ਜਿਹੀ ਨੀਵੀਂ ਪੈਂਦੀ, ਪਿੱਛੋਂ ਲੋਕਾਂ ਦੇ ਝੋਨਿਆਂ ਵੇਲੇ, ਜਿਵੇਂ ਖਾਸ ਕਰਕੇ ਅੱਜ ਕੱਲ ਝੋਨੇ ਭਰੇ ਹੁੰਦੇ ਵਾਹਣ, ਉੱਚੇ ਵਾਹਣਾਂ ਵਾਲੇ ਕੁਛ ਤੋੜ ਦਿੰਦੇ, ਕੋਈ ਟੁੱਟ ਜਾਂਦਾ ਹੈ। ਹੁਣੇ ਸਾਨੂੰ ਕੋਟਲੀ ਸੰਗਰ ਦਾ ਪਿੰਡ ਦਾ, ਭੁੱਟੀ ਵਾਲੇ ਦਾ, ਖੋਖਰ ਤੇ ਸਾਰਾ ਪਾਣੀ ਜਿਹੜਾ ਇਹ ਇੱਥੇ ਆ ਕੇ ਇਕੱਠਾ ਹੁੰਦਾ ਹੈ।
ਤੇ ਇਹਦਾ ਅ, ਜੇਕਰ ਨੁਕਸਾਨ ਦੀ ਗੱਲ ਕਰੀਏ, ਹੁਣ ਮੰਨ ਲਓ ਝੋਨੇ ਦੀ ਫਸਲ ਹੈ ਨਾ, ਕਿੰਨਾ ਕੁ ਨੁਕਸਾਨ ਹੈ ਜਿਹੜਾ ਹੋਊਗਾ?
ਨੁਕਸਾਨ ਤਾਂ ਸਰ ਅ- ਹੁਣ ਜੇ ਅਸੀਂ ਹੁਣ ਵੀ ਪਾਣੀ ਚੱਕ ਕੇ ਬਚਾ ਲਈਏ, ਫਿਰ ਵੀ ਅੱਧ ਪੱਲੇ ਸਾਡੇ ਪੈ ਜੇ ਤਾਂ ਸ਼ੁਕਰ ਹੈ।
ਕਿੰਨੇ ਏਕੜ ਫਸਲ ਤੇ ਪਾਣੀ ਭਰਿਆ ਹੋਣਾ?
ਹੁਣ ਡੇਢ ਦੋ ਸੌ ਕਿੱਲਾ ਜਿਹੜਾ ਜ਼ਿਆਦਾ ਮਾਰ ਵਾਲਾ ਹੈ। ਪਿੱਛ- ਪਾਣੀ ਦੇ ਪਿੱਛੇ ਜੇ ਅਸੀਂ ਨਾ ਚੱਕੀਏ ਤਾਂ ਪਾਣੀ ਤੇ ਚੜ੍ਹਦਾ ਹੀ ਜਾਊਗਾ ਪਿੱਛੇ।
ਹੁਣ ਇਹਦੀ ਪਾਣੀ ਦੀ ਨਿਕਾਸੀ ਕਿੱਧਰ ਨੂੰ ਕਰ ਰਹੇ ਹੋ ਤੁਸੀਂ?
ਕੁਛ ਵੀ ਨਹੀਂ, ਹੁਣ ਰਾ- ਰਾਜਸਥਾਨ ਨਹਿਰ ਆਪਦੇ ਸਿੱਟ ਰਹੇ ਜੀ, ਹੋਰ ਕੀ ਕਰੀਏ, ਹੋਰ ਕਿਸੇ ਪਾਸੇ।
ਪ੍ਰਸ਼ਾਸਨ ਅ, ਹਮੇਸ਼ਾ ਹੀ
ਪ੍ਰਸ਼ਾਸਨ ਆਇਆ ਕੋਈ ਤੁਹਾਡੇ ਕੋਲੇ, ਕੋਈ ਸਾਰ ਲਈ ਤੁਹਾਡੀ?
ਨਹੀਂ, ਕੋਈ ਕੋਈ ਨਹੀਂ ਆਇਆ ਜੀ। ਕੋਈ ਆਇਆ ਬੰਦਾ ਇੱਥੇ?
ਨਹੀਂ ਜੀ, ਨਹੀਂ।
ਕੋਈ ਤਹਿਸੀਲਦਾਰ, ਕੋਈ
ਨਹੀਂ ਜੀ, ਨਹੀਂ।
ਸਰਕਾਰ ਕਹਿ ਰਹੀ ਹੈ ਵੀ ਲਗਾਤਾਰ ਅ, ਜਿੱਥੇ ਵੀ ਪਾਣੀ ਆ ਰਿਹਾ ਜਾਂ ਹੜ੍ਹ ਪ੍ਰਭਾਵਿਤ ਖੇਤਰ ਨੇ, ਉੱਥੇ ਸਾਡੇ ਅਧਿਕਾਰੀ ਪਹੁੰਚ ਕਰ ਰਹੇ ਨੇ। ਤੁਹਾਡੇ ਕੋਲ
ਨਹੀਂ, ਸਾਡੇ ਕੋਲੇ ਅੱਜ ਖੇਤੀਬਾੜੀ ਮਹਿਕਮੇ ਤੋਂ ਦੋ ਆਏ ਸੀਗੇ ਮੁਲਾਜ਼ਮ, ਉਹ ਵੀ ਇਕੱਲੇ ਫੋਟੋ ਲੈ ਕੇ ਪਾਣੀ ਦੀ ਚੱਲ ਗਏ।
ਕੋਈ ਅਧਿਕਾਰੀ ਨਹੀਂ ਆਇਆ ਜੀ। ਉਹ ਵੀ ਇੱਥੇ ਖੜ ਕੇ ਤੇ ਗਾਂਹ ਟੱਪ ਗਏ, ਗਾਂਹ ਟੱਪ।
ਉਸ ਤੋਂ ਬਾਅਦ ਨਾ ਸਾਨੂੰ ਉਹਨੇ ਕੋਈ ਦੱਸਿਆ ਨਾ।
ਇੱਥੇ ਨਜ਼ਦੀਕੀ ਕੋਈ ਡਰੇਨ ਹੈ ਵੀ ਜਿਹਦੇ ਵਿੱਚ ਨਿਕਾਸੀ ਮੰਨ ਲਓ ਵੀ ਕੀਤੀ ਜਾ
ਹਾਂਜੀ,
ਨਿੱਕੀ ਚੰਦਪਾਨ ਡਰੇਨ ਹੈਗੀ ਆ ਭੁੱਲਰ ਪਿੰਡ ਕੋਲ ਜਾ ਕੇ, ਉਹਦਾ ਇੱਥੋਂ ਕੇਰਾ ਸਰਵਾ ਵੀ ਹੋਇਆ ਸੀ।
ਸਕਦੀ ਹੈ? ਹੂੰ।
ਅਕਾਲੀ ਦਲ ਦੀ ਸਰਕਾਰ ਸਰਕਾਰ ਸੀ, ਸਾਰਾ ਪ੍ਰਕਾਸ਼ ਸਿੰਘ ਬਾਦਲ ਇੱਥੇ ਪਹੁੰਚੇ ਸੀ ਤੇਰਾਂ ਚ, ਉਹ ਕਹਿ ਵੀ ਗਏ ਸੀ ਕਿ ਇੱਥੋਂ ਨਾਲ ਰਾਜਸਥਾਨ ਦੇ ਜਗ੍ਹਾ ਦੇ ਵਿੱਚ ਹੀ ਸੇਮ ਨਾਲੀ ਪੱਟ ਕੇ ਛੋਟੀ ਪਾਣੀ ਪਾ ਦਿਓ, ਪਰ ਕੁਝ ਲੋਕਾਂ ਨੇ ਵਿੱਚ ਉਹਨੂੰ ਇਤਰਾਜ਼ ਲਾਤਾ ਵੀ ਨਹੀਂ ਜਾਣੀ ਚਾਹੀਦੀ। ਉਹ ਕੰਮ ਉੱਥੇ ਦਾ ਉੱਥੇ ਕੇਸ ਉਵੇਂ ਦਾ ਉਵੇਂ ਪਿਆ।
ਹੁਣ ਮੰਗ ਕੀ ਕਰਦੇ ਹੋ ਸਰਕਾਰ?
ਮੰਗ ਇਹ ਵੀ ਜਾਂ ਤਾਂ ਇਹਦਾ ਕੋਈ ਪੱਕਾ ਸਾਨੂੰ ਇੱਧਰ ਨਹਿਰ ਚ ਕੋਈ ਸਿੱਟਣ ਨੂੰ ਬਣਾ ਦੇਣ ਤੇ ਜਾਂ ਉਹ ਸੇਮ ਨਾਲੀ ਇੱਥੋਂ ਕੋਈ ਪਾਈਪ ਲਾਈਨ ਪੈ ਕੇ ਜਾਵੜੇ ਉਸ ਡਰੇਨ ਨੂੰ, ਵੀ ਉਹ ਤਾਂ ਆਈ ਵਾਰੀ ਵੱਜ ਗਈ, ਨਹੀਂ ਤਾਂ ਫਿਰ ਸਾਡਾ ਤਾਂ ਫਿਰ ਆਈ ਵਾਰੀ ਹਾਲ ਇਹੀ ਹੈ।
ਇਹ ਹੁਣ
ਕਿੰਨੀ ਕੁ ਮੁਸ਼ਕਲ ਆ ਰਹੀ ਹੈ?
ਭਾਈ ਇਹ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਹੈ। ਦੋ ਹਜ਼ਾਰ ਤੇਰਾਂ ਤੋਂ ਇਹ ਆਏ ਸਾਲ ਹੀ ਆਈ ਹੁੰਦਾ ਇਹ ਪ੍ਰੋਗਰਾਮ, ਆਏ ਸਾਲ ਹੀ ਸਾਨੂੰ ਇਹ ਕੱਢਣਾ ਪੈਂਦਾ ਪਾਣੀ, ਨਹਿਰ ਸਿੱਟਣਾ ਪੈਂਦਾ। ਝੋਨਿਆਂ ਦੀ ਬਰਬਾਦੀ ਆ, ਅੱਗੇ ਕਣਕ ਬੀਜਣ ਦੀ ਵੀ ਕੋਈ ਆਸ ਨਹੀਂ।
ਜੇਕਰ ਲਗਾਤਾਰ ਹੁਣ ਵੀ ਬੱਦਲ ਹੈਗੇ, ਲਗਾਤਾਰ ਬਾਰਿਸ਼ ਹੋ ਰਹੀ ਆ, ਅੱਗੇ ਵੀ ਬਾਰਿਸ਼ ਦੇ ਅਲਰਟ ਜਾਰੀ ਹੋਏ ਨੇ, ਜੇਕਰ ਇਸੇ ਤਰ੍ਹਾਂ ਬਾਰਿਸ਼ ਹੁੰਦੀ ਆ
ਫਿਰ ਤਾਂ ਉਦੋਂ ਵੀ ਜ਼ਿਆਦਾ ਨੁਕਸਾਨ ਹੈ। ਫਿਰ ਤਾਂ ਜਿਹੜਾ ਪਾਣੀ ਅਸੀਂ ਪਹਿਲਾਂ ਕੱਢਿਆ, ਪੱਲੋਂ ਡੀਜ਼ਲ ਬਾਲਿਆ ਚਾਲੀ ਪੰਜਾਹ ਹਜ਼ਾਰ ਰੁਪਏ ਦਾ, ਉਹ ਵੀ ਸਾਡਾ ਮਿੱਟੀ ਹੋ ਗਿਆ।
ਤੁਸੀਂ ਦੋ ਚਾਰ ਘਰ ਹੋ ਜਾਂ ਜਿਹਦੇ ਜਿਹਦੀ ਫਸਲ ਇਸ ਪਾਣੀ ਦੇ?
ਨਹੀਂ, ਸਾਰੇ ਜ਼ਿਮੀਂਦਾਰ ਜਿਨ੍ਹਾਂ ਦਾ ਝੋਨਾ ਲੱਗਿਆ ਹੋਇਆ ਸੀ, ਸਾਰੇ ਜ਼ਿਮੀਂਦਾਰ ਇਕੱਠੇ ਹੋ ਕੇ ਇਹ ਉਪਰਾਲਾ ਕਰ ਰਹੇ ਆ, ਸਾਰੇ ਉਪਰਾਲਾ ਇਕੱਠੇ ਹੋ ਕਰ ਰਹੇ ਜੀ।
ਸੁਬਾਹ ਸਾਰੇ ਸੀ
ਤੇ ਮੋਟਰਾਂ ਫਿਰ ਆਪਦੇ ਘਰੋਂ ਲਾਈਆਂ ਹੈਗੀਆਂ ਜਾਂ ਨਵੀਆਂ ਆਪਦੇ ਕੋਲ ਪੈਸਾ ਲਾ ਕੇ ਲੈ ਕੇ ਆਏ ਆ?
ਕਿਰਾਏ ਤੇ।
ਨਹੀਂ ਜੀ, ਇਹ ਆਪਣਾ ਕਿਰਾਏ ਤੇ ਮੋਟਰਾਂ ਲਾਈਆਂ ਜੀ ਤੇ ਪੈਸੇ ਅਸੀਂ ਆਪਦੇ ਬੇਸ ਤੇ ਪੱਧਰ ਤੇ ਇਕੱਠੇ ਕੀਤੇ ਹੈਗੇ ਆ।
ਪ੍ਰਸ਼ਾਸਨ ਵੱਲੋਂ ਕੋਈ ਅਧਿਕਾਰੀ ਜਾਂ ਕੋਈ ਤੁਹਾਡੀ ਸਾਰ ਲਈ ਗਈ ਹੋਵੇ ਹੁਣ ਤੱਕ?
ਨਹੀਂ ਜੀ, ਕੋਈ ਨਹੀਂ, ਹਜੇ ਤਾਈਂ ਕੋਈ ਨਹੀਂ ਪਹੁੰਚਿਆ ਜੀ।
ਪ੍ਰਸ਼ਾਸਨ ਇਹ ਦਾਅਵੇ ਕਰਦਾ ਕਿ ਜਿੱਥੇ ਵੀ ਹੜ੍ਹ ਆ ਜਾਂ ਮੰਨ ਲਓ ਇਹੋ ਜਿਹੀ ਪਾਣੀ ਦੀ ਸਮੱਸਿਆ ਆਉਂਦੀ ਹੈਗੀ ਆ, ਸਭ ਤੋਂ ਪਹਿਲਾਂ ਜਾ ਕੇ ਗੱਲਬਾਤ ਸੁਣੀ ਜਾਂਦੀ ਹੈਗੀ, ਹੱਲ ਉਹਦਾ ਕੀਤਾ ਜਾਂਦਾ ਹੈਗਾ, ਹਨਾ? ਤੁਸੀਂ ਇੱਥੇ ਕਿੰਨੇ ਦਿਨ ਹੋ ਗਏ ਲੱਗੇ ਨੂੰ ਤੇ ਕੋਈ ਵੀ ਐਮਐਲਏ ਜਾਂ ਕੋਈ ਮੰਨ ਲਓ ਕੋਈ ਅਧਿਕਾਰੀ ਆਇਆ ਹੋਵੇ ਪ੍ਰਸ਼ਾਸਨ ਦਾ ਕੋਈ ਸਾਰ ਲੈਣ?
ਸਾਨੂੰ ਬਾਈ ਜੀ ਇੱਥੇ ਹਫ਼ਤਾ ਹੋ ਗਿਆ ਲੱਗਿਆ ਪਿਆ ਨੂੰ। ਜਦੋਂ ਪਹਿਲਾਂ ਮੀਂਹ ਆਇਆ ਉਦੋਂ ਹੀ ਅਸੀਂ ਕੰਮ ਸਟਾਰਟ ਕਰਤਾ ਸੀਗਾ, ਕਿਉਂਕਿ ਸਾਡੇ ਝੋਨੇ ਜਮਾਂ ਨਸਾਰੇ ਦੇ ਉੱਤੇ, ਫਸਲ ਪੱਕਣ ਵਾਲੀ ਹੈ ਤੇ ਪਰ ਇੱਥੇ ਹਜੇ ਤਾਈਂ ਕੋਈ ਵੀ ਨਹੀਂ ਅਧਿਕਾਰੀ ਨਹੀਂ ਪਹੁੰਚੇ। ਅਸੀਂ ਆਪਦੇ ਪੱਧਰ ਤੇ ਜਿਹੜਾ ਕੁਝ ਕਰ ਰਹੇ ਹਾਂ, ਆਪਦੇ ਪੱਧਰ ਤੇ ਇਕੱਠੇ ਹੋ ਕੇ ਪਿੰਡ ਦੇ ਬੰਦੇ ਜਿਹੜੇ ਜਿਨ੍ਹਾਂ ਦਾ ਰਕਬਾ, ਸਾਰੇ ਅਸੀਂ ਆਪਦੇ ਪੱਧਰ ਤੇ ਕਰ ਰਹੇ।
ਜੇਕਰ ਇਹ ਪਾਣੀ ਇਸੇ ਤਰ੍ਹਾਂ ਮੰਨ ਲਓ ਖੜਾ ਰਹਿੰਦਾ ਹੈਗਾ, ਝੋਨੇ ਦਾ ਕੀ ਨੁ- ਨੁਕਸਾਨ ਕੀ ਹੋਣਾ ਹੈਗਾ?
ਝੋਨੇ ਦਾ ਤਾਂ ਛੱਡੋ ਹੀ, ਫਿਰ ਤਾਂ ਕਣਕ ਬੀਜਣ ਦੀ ਵੀ ਕੋਈ ਆਸ ਨਹੀਂ। ਝੋਨਾ ਤਾਂ ਹੋਣਾ ਹੀ ਕੀ ਹੈ, ਫਿਰ ਆਹ ਕਣਕ ਵੀ ਨਹੀਂ ਬੀਜੀ ਹੈ।
ਹੂੰ।
ਇਹ ਪਾਣੀ ਜੇ ਨਾ ਚੱਕਿਆ ਗਿਆ ਤਾਂ ਇਹਦਾ ਦੋ ਤਿੰਨ ਮਹੀਨੇ ਪਾਣੀ ਨਹੀਂ ਸੁੱਕਣਾ ਜੀ।
ਇਹ ਬਈ ਅਹ, ਕਿਸਾਨ ਮੰਨ ਲਓ ਥੋੜੀ ਜ਼ਮੀਨ ਵਾਲੀ ਆ ਕਿ ਜਾਂ ਜ਼ਿਆਦਾ?
ਹਾਂ, ਨਹੀਂ, ਥੋੜੀ ਜ਼ਮੀਨ ਵਾਲੇ, ਕੋਈ ਦੋ ਕਿੱਲੇ ਵਾਲਾ, ਕੋਈ ਤਿੰਨ ਕਿੱਲੇ ਵਾਲਾ, ਕੋਈ ਡੇਢ ਕਿੱਲੇ ਵਾਲਾ ਜੀ, ਸਾਰੇ ਵਿੱਚ ਦਰਮਿਆਨੇ ਜ਼ਿਮੀਂਦਾਰ ਹੈ ਜੀ, ਕੋਈ ਤਕੜਾ ਨਹੀਂ।
ਜੇ ਬਈ ਇਹ ਨੁਕਸਾਨ ਹੁੰਦਾ ਫਿਰ ਇਹ ਫਸਲ ਦਾ ਵੀ ਹੋ ਗਿਆ, ਅੱਗੇ ਵੀ ਹੋ ਗਿਆ, ਖਰਚ ਵੀ ਬਹੁਤ ਕੀਤਾ ਹੋਣਾ।
ਹੋ ਗਿਆ ਹੀ ਹੋ ਗਿਆ, ਹੁਣ ਆਪਦੇ ਸਿਰ ਤੇ ਹੁਣ ਪੱਲੋਂ ਪੈਸੇ ਚੱਕ ਚੱਕ ਕੇ ਆੜ੍ਹਤੀਆਂ ਤੋਂ ਚੱਕ ਕੇ ਲਾ ਰਹੇ ਜੀ।
ਕਸੂਰਵਾਰ ਕਿਸ ਨੂੰ ਮੰਨਦੇ ਤੁਸੀਂ?
ਕਸੂਰਵਾਰ ਤਾਂ ਜੀ ਹੁਣ ਕੀ ਸਰਕਾਰ ਆਈ ਹੈ ਜੀ। ਹੁਣ ਇੱਥੇ ਡਰੇਨ ਦੀ ਆਪਣੀ ਪਹਿਲਾਂ ਮ- ਨਿਕਲੀ ਸੀਗੀ, ਇਹ ਮਨਜ਼ੂਰ ਹੋਈ ਸੀਗੀ, ਪਰ ਅੱਗੇ ਇਹ ਕੁਝ ਕੁ ਲੋਕਾਂ ਨੇ ਇਤਰਾਜ਼ ਲਾ ਕੇ ਨਹੀਂ ਨਿਕਲਣ ਦਿੱਤੀ ਤੇ ਉਹ ਵਿੱਚੇ ਰਹਿ ਗਈ ਹੈ ਸਾਨੂੰ।
ਜੇ ਟ੍ਰੇਨ ਨਿਕਲੀ ਹੁੰਦੀ ਫਿਰ ਕੋਈ ਇਸ ਤਰ੍ਹਾਂ ਮਸਲਾ
ਹਾਂ, ਕੁਝ ਫੇਰ ਪ- ਸੌਖਾ ਹੋ ਜਾਂਦਾ ਜੀ।
ਇਹ ਡੀਜ਼ਲ ਜਿਹੜਾ ਮੰਨ ਲਓ ਇੱਕ ਰੋਜ਼ ਕੱਲਾ ਰੋਜੀ ਲਈ ਦਿੱਤਾ ਗਿਆ, ਹੋਰ ਨਹੀਂ ਐਮਐਲਏ ਕੋਈ ਕੋਈ ਨਹੀਂ ਆਇਆ?
ਹਾਂਜੀ ਹਾਂਜੀ, ਰੋਜੀ ਨਹੀਂ ਜੀ, ਨਹੀਂ, ਰੋਜੀ ਨੂੰ ਦਿੱਤਾ ਗਿਆ ਜੀ।
ਉਮੀਦ ਰੱਖਦੇ ਹੋ ਕਿ ਉਹ ਮੰਨ ਲਓ ਅ, ਕੋਈ ਆ ਆ ਕੇ ਕੋਈ ਸਾਰ ਦੇ?
ਉਮੀਦ ਤਾਂ ਹੈ ਜੇ ਹੈਗੀ ਹੈ, ਜੇ ਕੋਈ ਸਾਡੀ ਬਾਂਹ ਫੜੂਗਾ ਜੀ।
ਨਾਂ ਹੈਗਾ ਜੀ ਇੰਦਰਜੀਤ ਸਿੰਘ। ਦੋ ਹਜ਼ਾਰ ਤੇਰਾਂ ਤੋਂ ਲਗਾਤਾਰ ਪਾਣੀ ਇੱਥੇ ਆ ਰਿਹਾ। ਦੋ ਦੋ ਹਜ਼ਾਰ ਤੇਰਾਂ ਤੋਂ ਲਗਾਤਾਰ ਫਸਲ ਮਰ ਰਹੀ ਹੈ। ਪਿਛਲੇ ਸਾਲ ਐਮਐਲਏ ਸਾਹਿਬ ਆਏ ਸੀ ਸਾਡੇ ਕੋਲੇ, ਸਾਨੂੰ ਵਿਸ਼ਵਾਸ ਦਿਵਾ ਕੇ ਗਏ ਸੀ ਵੀ ਆਉਂਦੇ ਸਾਲ ਨੂੰ ਤੁਹਾਡਾ ਮਸਲਾ ਹੱਲ ਕਰ ਦਿਆਂਗੇ।
ਪਰ ਮਸਲਾ ਹੱਲ ਨਹੀਂ।
ਕੋਈ ਪੱਕਾ ਹੱਲ ਨਹੀਂ। ਉਸ ਤੋਂ ਬਾਅਦ ਅਸੀਂ ਗਏ ਵੀ ਸੀ ਉਹਨਾਂ ਕੋਲੇ ਜੀ ਉੱਥੇ, ਉਹ ਸਾਨੂੰ ਕਹਿੰਦੇ ਵੀ ਡੀਸੀ ਸਾਹਿਬ ਕੋਲੇ ਜਾਓ। ਡੀਸੀ ਸਾਹਿਬ ਕੋਲੇ ਗਏ, ਉਹ ਕਹਿੰਦੇ ਜੀ ਐਮਐਲਏ ਸਾਹਿਬ ਕੋਲੇ ਜਾਓ, ਪਰ ਸਾਡਾ ਕੋਈ ਹੱਲ ਨਹੀਂ ਹੋਇਆ। ਕਿਸੇ ਨੇ ਸਾਡੀ ਕੋਈ ਨਾ ਜੀ ਕੋਈ ਸੁਣਵਾਈ ਨਹੀਂ, ਨਾ ਐਤਕੀ ਸੁਣਵਾਈ ਹੋਈ ਹੈ, ਨਾ ਪਿਛਲੇ ਸਾਲ ਸੁਣਵਾਈ ਹੋਈ।
ਪ੍ਰਸ਼ਾਸਨ ਆਇਆ ਨਹੀਂ ਕੋਈ?
ਹੁਣ ਮੋਟਰਾਂ ਜਿਹੜੀਆਂ ਲਾਈਆਂ,
ਜੇ ਇਸੇ ਤਰ੍ਹਾਂ ਪਾਣੀ ਖੜਦਾ ਹੈਗਾ ਹਨਾ, ਤੇ ਅੱਗੇ ਜਿਹੜੀ ਮੰਨ ਲਓ ਫਸਲ ਤੁਸੀਂ ਬੀਜਣੀ ਹੈਗੀ ਹੈ, ਲੱਗਦਾ ਕਿ ਉਹ ਹੋ ਜੂ?
ਹਾਂਜੀ, ਨਹੀਂ ਬੀਜੀ ਜਾਣੀ ਜੀ, ਨਹੀਂ ਬੀਜੀ ਜਾਣੀ।
ਵੀ ਯਾਨੀ ਕਿ ਇਹ ਫਸਲ ਦਾ ਨੁਕਸਾਨ ਵੀ ਹੈ ਤੇ ਅਗਲੀ ਦਾ ਵੀ ਹੈ।
ਗਾਂ ਵਾਲੀ ਦਾ ਵੀ ਹੈ ਜੀ।
ਕਿੰਨਾ ਕੁ ਮੰਨ ਲਓ ਖਰਚ ਤੇ ਕਿੰਨਾ ਕੁ ਨੁਕਸਾਨ ਹੈ ਜਿਹੜਾ ਮੰਨ ਲਓ ਹੋ ਜਾਣਾ ਹੈਗਾ ਜੇ ਪਾਣੀ ਖੜਾ?
ਇਹ ਤਾਂ ਹਜੇ ਪਤਾ ਹੀ ਨਹੀਂ ਜੀ ਕਿੰਨਾ ਖਰਚ ਹੋਣਾ, ਕਿਉਂਕਿ ਢਾਈ ਤਿੰਨ ਫੁੱਟ ਪਾਣੀ ਖੜਾ ਹਰੇਕ ਅਮ, ਵਾਹਨ 'ਚ।
ਤੇ ਝੋਨੇ ਦਾ ਵੀ ਜਦੋਂ ਨੂੰ ਦੂਜੀ ਕਮੈਨਾਂ ਨਾਲ ਵੱਢਿਆ ਤਾਂ ਕੀ ਖਰਚਾ ਕਿੰਨਾ ਪੈਂਦਾ?
ਹਜੇ ਪਾਣੀ ਆਈ ਜਾਂਦਾ ਮਗਰੋਂ। ਝੋਨੇ ਵੀ ਖਤਮ ਆ ਜੀ, ਝੋਨੇ ਵੀ ਖਤਮ ਆ ਸਾਡੇ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ? ਕਿਉਂਕਿ ਤੁਸੀਂ ਆਪਦੇ ਪੱਧਰ ਤੇ ਕੱਢ ਰਹੇ ਹੋ, ਖਰਚਾ ਤੁਸੀਂ ਆਪਦਾ ਕਰ ਰਹੇ ਹੋ, ਪ੍ਰਸ਼ਾਸਨ ਤੋਂ ਕੀ ਮੰਗ?
ਪ੍ਰਸ਼ਾਸਨ ਤੋਂ ਜੀ ਅਸੀਂ ਤਾਂ ਇਹ ਕਹਿੰਦੇ ਹੈਗੇ ਆ ਵੀ।